ਆ ਗਏ ਆ? ਹੁਣ ਕੀ ਹੋ ਗਿਆ ਵਾ ਮੰਮੀ?
ਹਾਂ।
ਕੀ ਗੱਲ ਹੋ ਗਈ ਆ?
ਕੀ ਦੱਸਾਂ?
ਹਾਂ ਹਾਏ, ਕੀ ਗੱਲ ਹੋਈ ਆ?
ਉਹ ਵੀ ਜਵਾਬ ਦੇ ਗਏ।
ਹੈਂ?
ਮੇਰੀ ਧੀ ਦੀ ਕਿਸਮਤ ਹੀ ਇਦਾਂ ਦੀ, ਮੈਂ ਕੀ ਕਰਾਂ? ਪਰ ਸਾਰਾ ਕਸੂਰ ਸਰਬਜੀਤ ਦਾ ਹੋ ਗਿਆ ਵਾ।
ਕੀ ਕਹਿਤਾ ਸਰਬਜੀਤ ਨੇ?
ਉਹਨੇ ਦੱਸਿਆ ਵੀ ਹਾਂ ਵੀ ਅੱਗੇ ਇਦਾਂ ਹੀ ਸਾਇਆ ਸਦਾਇਆ ਸੀ, ਉਸੇ ਸਾਏ ਤੇ ਕਰਨਾ ਵਾ। ਉਹ ਮੁੜ ਕੇ ਅਗਲੇ ਗਾੜੀ ਆਂਦੇ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ, ਤੁਸੀਂ ਹੱਥੋਂ ਲੁਕਾ ਰੱਖਿਆ ਵਾ। ਤੇ ਉਹ ਮੁੰਡੇ ਨੇ ਫਿਰ ਕਹਿਤਾ ਵੀ ਆਪਾਂ ਨਹੀਂ ਕਰਨਾ ਇਦਾਂ ਦਾ ਰਿਸ਼ਤਾ।
ਤੇ ਮੰਮੀ, ਮੈਨੂੰ ਤੇ ਪਹਿਲਾਂ ਹੀ ਪਤਾ ਸੀਗਾ। ਮੈਂ ਤਾਂ ਹੀ ਤੈਨੂੰ ਕਹਿੰਨੀ ਸੀਗੀ ਕਿ ਜਿਹਦੇ ਅੱਗੇ ਮਰਜ਼ੀ ਬਿਠਾ ਕੇ ਮੈਨੂੰ ਵਿਖਾਈ ਜਾਓ, ਜਿੰਨਾ ਚਿਰ ਤੱਕ ਸੱਚ ਨਾ ਤੁਸੀਂ ਦੱਸਿਆ, ਅਗਲਿਆਂ ਨੇ ਆਪ ਨਾ ਮੰਨ ਕੇ ਤੇ ਫੇਰ ਵੇਖਣ ਆਏ, ਓਨਾ ਚਿਰ ਤੱਕ ਨਹੀਂ ਜੇ ਹੋਣਾ। ਕਸੂਰ ਹੁਣ ਤੁਸੀਂ ਸਰਬਜੀਤ ਦਾ ਕੱਢਦੇ, ਉਹਦਾ ਕਾਹਦਾ ਕਸੂਰ ਆ? ਮੈਂ ਤੇ ਤੁਹਾਨੂੰ ਉਦਣ ਵੀ ਕਿਹਾ ਸੀ, ਮੰਮੀ, ਉਹਨੂੰ ਭਾਬੀ ਨੂੰ ਕਹੋ ਪਹਿਲਾਂ ਉਹਨਾਂ ਨੂੰ ਦੱਸ ਦੇ ਮੁੰਡੇ ਵਾਲਿਆਂ ਨੂੰ। ਤੁਸੀਂ ਕਿਹਾ ਨਹੀਂ ਕੋਈ ਨਹੀਂ, ਬਾਅਦ ਚ ਦੱਸਿਆ ਜਾਊਗਾ।
ਤੇ ਸਾਥੋਂ ਫਿਰ ਗਲਤੀ ਹੋ ਗਈ, ਅਸੀਂ ਤੇਰੇ ਦੁਸ਼ਮਣ ਬਣ ਗਏ ਇੱਕ ਹਿਸਾਬ ਦੇ। ਜੇ ਹੁਣ ਸਾਨੂੰ ਪਤਾ ਹੁੰਦਾ ਵੀ ਆਹ ਗੱਲਾਂ ਹੋਣੀਆਂ ਤਾਂ ਅਸੀਂ ਪਹਿਲਾਂ ਹੀ ਕਹਿ ਦੇਣਾ ਸੀਗਾ ਵੀ ਸਰਬਜੀਤ, ਉਹਨਾਂ ਨੂੰ ਸਾਰੀ ਗੱਲ ਦੱਸ ਦਵੀਂ।
ਦੁਸ਼ਮਣ ਤੇ ਮੰਮੀ ਮੇਰੀ ਕਿਸਮਤ ਬਣ ਗਈ ਆ।
ਇੱਥੇ ਬਹਿ ਜਾ।
ਮਾੜੀ ਜੀ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਨਿੱਕੀ ਜੀ ਗੱਲ ਕੀਤੀ ਏਡੀ ਦੂਰ ਜਾਣੀ ਹੈ।
ਪੁੱਤ, ਕੀ ਪਤਾ ਸੀ ਹੁਣ ਸਾਨੂੰ ਵੀ ਇਹਨਾਂ ਗੱਲਾਂ ਦਾ। ਅਸੀਂ ਤੇ ਆਖਿਆ ਚੱਲ ਸਾਰੇ ਕੰਮ ਉਸੇ ਸਾਏ ਤੇ ਹੋ ਜਾਣਗੇ, ਵੀ ਚੰਗਾ ਲੱਗ ਗਈ ਆ ਸਾਰੀਆਂ ਗੱਲਾਂ ਸਾਨੂੰ ਉਹਨਾਂ ਦੀਆਂ।
ਸਭ ਤੋਂ ਵੱਡੀ ਗਲਤੀ ਤੇ ਇਹ ਹੋਈ ਜਿਹੜੀ ਮੈਂ ਉਹਨੂੰ ਸੁੱਖ ਨੂੰ ਸਹੇਲੀ ਬਣਾ ਬੈਠੀ।
ਚੱਲ ਕੋਈ ਨਹੀਂ ਪੁੱਤ, ਜੋ ਸਾਡੇ ਕਰਮ ਲਿਖੇ ਏਦਾਂ ਹੀ ਹੋਣੀ ਆ ਸਾਡੇ ਨਾਲ। ਕੋਈ ਨਹੀਂ, ਤੂੰ ਹੁਣ ਏਦਾਂ, ਤੂੰ ਵੀ ਨਾ ਮਨ ਏਦਾਂ ਖਰਾਬ ਕਰ ਕੁੜੀ ਦੇ ਲਾਗੇ।
ਸਾਡੀਆਂ ਤੇ ਆਸਾਂ ਤੇ ਪਾਣੀ ਫਿਰਦਾ ਜਾਂਦਾ, ਪਰ ਕੀ ਕਰੀਏ ਆਪਾਂ ਹੁਣ?
ਕੋਈ ਨਹੀਂ, ਮਹਾਰਾਜ ਫੜੂਗਾ ਹੀ ਬਾਂਹ।
ਕੀ ਪਤਾ ਕਦੋਂ ਫੜਨੀ ਆ। ਏਦਾਂ ਹੀ ਫਿਰ ਅਸੀਂ ਮਰ ਮੁੱਕ ਹੀ ਜਾਣਾ ਵਾ, ਏਦਾਂ ਹੀ ਰੋ ਖੱਪ ਕੇ ਹੀ।
ਤੂੰ ਧੀਆਂ ਦੇ ਲੇਖ।
ਹਾਏ, ਏਡੇ ਮਾੜੇ ਮੇਰੀ ਧੀ ਦੇ ਹੀ ਹੋਣੇ ਸੀ ਲੇਖ।
ਇਹਦੇ ਆਪਣੇ ਲਿਖੇ ਆ, ਮੇਰੇ ਆਪਣੇ ਲਿਖੇ, ਮਾਲਕ ਨੇ ਕੀ ਪਤਾ ਕਿਹੜੀ ਕਲਮ ਨਾਲ ਲਿਖਤੇ ਇਹਦੇ ਲੇਖ। ਪਰ ਇੱਕ ਗੱਲ ਹੈਗੀ ਆ ਵੀ ਬਹੁਤ ਮਾੜੀ ਗੱਲ ਹੋਈ ਏ। ਇਹੋ ਹੀ ਨਾ ਸੁੱਖ ਦੀ ਸਹੇਲੀ ਬਣਦੀ ਤੇ ਨਾ ਕੋਈ ਗੱਲ ਬਣਦੀ, ਇਹੋ ਜਿਹੀ ਗੱਲ ਨਹੀਂ ਸੀ ਹੋਣੀ ਕੋਈ ਵੀ।
ਸਭ ਕੁਝ ਚੰਗਾ ਸੀ, ਕਿਸਮਤ ਹੀ ਮਾੜੀ ਹੋ ਗਈ ਮੈਨੂੰ ਤਾਂ ਲੱਗਣ ਡਈ ਜਿੱਦਾਂ।
ਇਸੇ ਕਰਕੇ ਆਖੀਦਾ ਨਾ, ਚੰਗੇ ਨਾਲ ਤੁਰਾਂਗੇ ਤੇ ਲੋਕ ਵੇਖਣ ਵਾਲੇ ਵੀ ਆਖਣਗੇ ਚੰਗੇ ਆ। ਤੇ ਚੰਗਾ ਬੰਦਾ ਮਾੜੇ ਨਾਲ ਵੀ ਤੁਰਿਆ ਜਾਊਗਾ ਤੇ ਇਹਨੇ ਕਹਿਣਾ ਇਹ ਵੀ ਖਰੇ ਮਾੜਾ ਹੀ ਆ।
ਤੇ ਹੁਣ ਕਿਹੜਾ ਮਾੜਾ ਸੀ? ਹੁਣ ਵਕੀਲ ਹੀ, ਸਭ ਕੁਝ ਚੰਗਾ ਸੀ, ਕਿਹੜੀ ਗੱਲ ਦੀ ਘਾਟ ਸੀ?
ਮੈਂ ਉਹਦੀ ਗੱਲ ਨਹੀਂ ਕਰਨ ਡਿਆ।
ਨਹੀਂ, ਹੁਣ ਦੀ ਗੱਲ ਕਰਦੀ ਮੈਂ। ਤੇ ਇੱਧਰ ਇੰਨੀ ਪੜ੍ਹਾਈ ਸਾਡੀ ਕੁੜੀ ਦੀ, ਸਭ ਕੁਝ ਚੰਗਾ ਉਹਨਾਂ ਨੇ ਮੰਨ ਲਿਆ ਤੇ ਕੀ ਪਤਾ ਸੀ ਇਹ ਗੱਲ ਦਾ ਮਗਰ ਥੋੜੀ ਆਹ ਬਹਾਨਾ ਬਣ ਜਾਣਾ ਵਾ। ਮੈਂ ਤੇ ਹੁਣ ਮਨਪ੍ਰੀਤ ਨੂੰ ਆਖਣੀ, ਮੈਂ ਸਰਬਜੀਤ ਦਾ ਕਸੂਰ ਹੋਇਆ ਸਾਰਾ।
ਦਵਿੰਦਰ, ਸੋ ਦਾ ਸਰਬਜੀਤ ਦਾ ਕੀ ਕਸੂਰ ਆ?
ਤੇ ਮੈਂ ਹੁਣ ਕਹਿੰਦੀ ਮੁੜ ਕੇ ਬਾਅਦ ਚ ਵੀ ਸਾਡਾ ਹੋ ਗਿਆ, ਅਸੀਂ ਸਰਬਜੀਤ ਨੂੰ ਕਹਿੰਦੇ।
ਦੱਸ ਦੇ ਤੇ ਤੈਨੂੰ ਤਾਂ ਨਾ ਵੀ ਜੇ ਬੰਦਾ ਰਿਸ਼ਤਾ ਹੋ ਕੇ ਮੁੜ ਕੇ ਵਿਆਹ ਹੋ ਕੇ ਫੇਰ ਟੁੱਟੇ ਤੇ ਉਹ ਗੱਲ ਦੱਸੀ ਦੀ ਆ। ਗੱਲ ਤੇ ਚਲੋ ਕੋਈ ਨਹੀਂ, ਕੋਈ ਕਿਸੇ ਨੂੰ ਚੀਜ਼ ਪਸੰਦ ਆਉਂਦੀ, ਕਿਸੇ ਨੂੰ ਨਹੀਂ ਆਉਂਦੀ, ਤਾਂ ਵੀ ਕੋਈ ਗੱਲ ਨਹੀਂ, ਪਰ ਇਸ ਤਰ੍ਹਾਂ ਨਹੀਂ ਨਾ ਚਾਹੀਦਾ।
ਹਾਏ, ਹੁਣ ਕੀ ਕਰਾਂਗੇ ਆਪਾਂ? ਹੁਣ ਤੀਜਾ ਥਾਂ ਲੱਭਾਂਗੇ ਫੇਰ। ਲੋਕਾਂ ਦੀਆਂ ਤੇ ਤਿੰਨ ਧੀਆਂ ਹੋਣ ਤੇ ਤਿੰਨ ਵਾਰ ਵਿਖਾਲਾ ਕਰਕੇ ਤਿੰਨੇ ਵਿਆਹ ਦਿੰਦੇ। ਸਾਡੀ ਤੇ ਇੱਕ ਧੀ ਆ ਤੇ ਤੀਜੀ ਵਾਰ ਫੇਰ ਸੋਚਣ ਡੈ ਪੈਣਾ ਅਸੀਂ ਵੀ ਹਾਏ ਹੁਣ ਕੀ ਕਰਨਾ, ਹੁਣ ਕੀ ਕਰਨਾ।
ਚੱਲ ਚੁੱਪ ਕਰ, ਇਦਾਂ ਨਾ ਗੱਲ ਕਰ।
ਇੱਕ ਹੀ ਰੱਬ ਨੇ ਸਾਡੀ ਵਾਧੂ ਕਰ ਦਿੱਤੀ ਆ।
ਆ ਇੱਕ ਸਾਹ ਹਲਵਾਈ ਫੋਨ ਕਰੀ ਤੁਰਿਆ ਜਾਂਦਾ, ਇਹਨੂੰ ਹੁਣ ਮੈਂ ਕੀ ਦੱਸਣਾ ਕੀ ਨਹੀਂ।
ਐਵੇਂ ਨਾ ਗਾਲਾਂ ਕੱਢੀ ਜਾਇਆ ਕਰੋ ਕਿਸੇ ਨੂੰ।
ਕੀ ਕਰਾਂ ਮੈਂ ਹੁਣ ਫਿਰ?
ਕਿਸਮਤ ਤੇ ਸਾਡੀ ਚ ਫਰਕ ਪੈ ਗਿਆ ਵਾ ਤੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਵਾ?
ਵੇ ਸੁਣ ਮੇਰੇ ਡਾਢਿਆ ਰੱਬਾ, ਕੀ ਲਿਖੇ ਧੀਆਂ ਦੇ ਲੇਖ ਵੇ। ਬਿਨਾਂ ਕਸੂਰੋਂ ਛੱਡੀਆਂ ਧੀਆਂ ਦਾ ਵੇ ਕਦੇ ਬਾਬੁਲ ਬਣ ਕੇ ਵੇਖ ਵੇ। ਧੀਆਂ ਜਿਨ੍ਹਾਂ ਦੀਆਂ ਪੇਕੇ ਘਰ ਬਹਿ ਜਾਂਦੀਆਂ, ਪੈਂਦੇ ਮਾਪਿਆਂ ਦੇ ਕਲੇਜੇ ਵਿੱਚ ਛੇਕ ਵੇ। ਬਿਨਾਂ ਕਸੂਰੋਂ ਛੱਡੀਆਂ ਧੀਆਂ ਦਾ ਵੇ ਕਦੇ ਬਾਬੁਲ ਬਣ ਕੇ ਵੇਖ ਵੇ।
ਦੀਦੀ, ਛੇਤੀ ਬਾਹਰ ਆ, ਤੈਨੂੰ ਚੀਜ਼ ਵਿਖਾਉਣੀ ਇੱਕ।
ਕੀ ਹੋਇਆ ਵਾ?
ਬਾਹਰ ਛੇਤੀ, ਤਿਤਲੀਆਂ ਆਈਆਂ ਝੋਨੇ ਵਿੱਚ ਰੰਗ ਬਰੰਗੀਆਂ।
ਗੁਰਜੋਤ, ਆਪਣੇ ਹੀ ਨਹੀਂ ਜ਼ਿੰਦਗੀ 'ਚ ਰੰਗ ਰਹਿ ਗਏ ਤੇ ਤਿਤਲੀਆਂ ਦੇ ਰੰਗ ਵੇਖ
ਕੋਈ ਨਹੀਂ ਦੀਦੀ, ਆ ਜਾਓ ਛੇਤੀ, ਚੱਲ ਜਾਣਾ ਉਹਨਾਂ ਨੇ।
ਰਹਿਣ ਦੇ, ਮੈਂ ਕਹਿੰਨੀ।
ਛੇਤੀ ਆ ਜਾਓ, ਬਾਅਦ ਚ ਉੱਡ ਜਾਣਾ ਉਹਨਾਂ ਨੇ, ਫਿਰ ਨਾ ਕਿਹੋ।
ਨਹੀਂ, ਮੈਂ ਨਹੀਂ ਜਾਣਾ।
ਕੀ ਹੋ ਗਿਆ ਵਾ?
ਮੰਮੀ, ਆਹ ਵੇਖੋ, ਦੀਦੀ ਨੂੰ ਮੈਂ ਕਹਿਣ ਡਿਆ ਬਾਹਰ ਝੋਨੇ ਵਿੱਚ ਤਿਤਲੀਆਂ ਆਈਆਂ ਰੰਗ ਬਰੰਗੀਆਂ, ਜਾਣ ਨਹੀਂ ਡਏ।
ਪੁੱਤ, ਕੀ ਤਿਤਲੀਆਂ ਉਹਨੇ ਵੇਖਣੀਆਂ, ਉਹ ਟੈਨਸ਼ਨ ਚ ਵਾ ਦੀਦੀ ਤੇਰੀ। ਕੀ ਦੱਸਾਂ ਤੈਨੂੰ ਮੈਂ ਹੁਣ, ਗੱਲਾਂ ਵੱਡੀਆਂ, ਤੂੰ ਛੋਟਾ ਵਾ, ਕਿਹੜੀ ਗੱਲ ਤੈਨੂੰ ਦੱਸੀਏ ਤੇ ਕਿਹੜੀ ਨਾ ਦੱਸੀਏ ਪੁੱਤ।
ਮੰਮੀ, ਥੋੜੇ ਦਿਨਾਂ ਨੂੰ ਫਿਰ ਵਿਆਹ ਹੋਣਾ ਦੀਦੀ ਦਾ।
ਵਿਆਹ ਕਿੱਥੋਂ ਹੋ ਜਾਣਾ ਪੁੱਤ? ਵਿਆਹ ਨਹੀਂ ਹੋਣਾ ਅਜੇ, ਦੀਦੀ ਇੱਥੇ ਹੀ ਆ, ਕਿਤੇ ਨਹੀਂ ਜਾਣਾ ਅਜੇ ਦੀਦੀ ਨੇ। ਅਜੇ ਦੀਦੀ ਦੇ ਕਰਮਾਂ 'ਚ ਫਰਕ ਵਾ ਥੋੜਾ ਜਿਹਾ। ਤੇ ਕੋਈ ਗੱਲ ਨਹੀਂ, ਤੂੰ ਮੇਰਾ ਪੁੱਤ ਪੜ੍ਹ, ਪੜ੍ਹ ਲਿਖ ਕੇ ਤੇ ਆਪਣਾ ਜਿਹੜੀ ਤੇਰੀ ਟਿਊਸ਼ਨ ਵਾਲਾ ਕੰਮ ਜਿਹੜਾ ਵੀ ਕਰਨ ਵਾਲਾ ਕਰ, ਮਨਪ੍ਰੀਤ ਪੜ੍ਹਾ ਉਹਨੂੰ ਮੁੰਡੇ ਨੂੰ। ਏਦਾਂ ਮੁੜ ਕੇ ਵੇਖ ਵੇਖ ਕੇ ਤੇ ਜੀ ਨੂੰ ਕੁਛ ਹੁੰਦਾ ਵਾ।
ਪੜ੍ਹਾਈਆਂ ਕਰ ਕਰਕੇ ਵੀ ਕੀ ਕਰਨੀਆਂ, ਕਿਹੜੀਆਂ ਕੰਮ ਆਉਂਦੀਆਂ।
ਪੁੱਤ, ਜਦ ਤੂੰ ਜੰਮੀ ਸੀ ਨਾ, ਤੇਰੇ ਸਾਰੇ ਆਂਦੇ ਸੀ ਵੀ ਲక్ష్ਮੀ ਆਈ ਆ ਘਰ, ਇੰਨਾ ਚਾਅ ਸਭ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ, ਹੈਂ। ਕਿੰਨੀ ਚਿਰੀ ਰੱਬ ਨੇ ਸਾਨੂੰ ਆਹ ਜੀ ਦਿੱਤਾ। ਅਸੀਂ ਤੇ ਹੁਣੇ ਹੀ ਪਰੇਸ਼ਾਨ ਹੋ ਹੋ ਕੇ ਬੁੱਢੇ ਹੋ ਗਏ, ਸਾਡੀ ਮੱਤ ਵੱਜ ਗਈ ਆ। ਮੈਂ ਆਨੀ ਸੀ ਮੁੰਡਾ ਵਿਆਹਾਂਗੇ, ਗਾੜੀ ਪੋਤੇ ਪੋਤੀਆਂ ਖਿਡਾਵਾਂਗੇ, ਮੈਨੂੰ ਤਾਂ ਲੱਗਦਾ ਹੁਣੇ ਸਾਡਾ ਕੰਮ ਹੋ ਗਿਆ ਵਾ ਜਾਪਦਾ।
ਨਾ ਟੈਨਸ਼ਨ ਲਿਆ ਕਰ, ਨਾ ਏਦਾਂ ਕਰਿਆ ਕਰ। ਮੇਰੇ ਬਹੁਤ ਜੀ ਨੂੰ ਕੁਛ ਹੁੰਦਾ ਸੀ, ਉਹ ਤੇਰੇ ਡੈਡੀ ਸਾਹਮਣੇ ਤੇ ਮੈਂ ਰੋ ਖੱਪ ਕੇ ਤੇ ਉਹਦੇ ਕੋਲ ਗਾਲਾਂ ਖਾ ਲੈਨੀ ਆ, ਪਰ ਮੇਰੇ ਕੋਲ ਮੁੜ ਕੇ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ, ਮੈਨੂੰ ਕੋਈ ਚੰਗਾ ਹੀ ਨਹੀਂ ਲੱਗਦਾ। ਮੇਰੇ ਤੇ ਸਿਰ ਦੀਆਂ ਪੁੱਤ ਨਾੜਾਂ ਸੁੱਜ ਗਈਆਂ ਸੋਚ ਸੋਚ ਕੇ, ਇੰਨੀ ਮੈਨੂੰ ਟੈਨਸ਼ਨ ਵਾ।
ਮੰਮੀ, ਜਦੋਂ ਕੱਲ ਨੂੰ ਆਪਾਂ ਗੁਰਜੋਤ ਦਾ ਵਿਆਹ ਕਰਾਂਗੇ ਨਾ, ਧੀ ਵੇਖ ਕੇ ਨਾ ਨਿੰਦਿਓ ਕਿਸੇ ਦੀ।
ਨਹੀਂ ਨਿੰਦਣੀ ਕਿ ਨਿੰਦਣੀ ਨਹੀਂ ਆਪਾਂ। ਅਸੀਂ ਤੇ ਇਹੋ ਕਹਿਣਾ ਜੋ ਸਾਨੂੰ ਮਿਲ ਗਿਆ, ਪਹਿਲੀ ਆ ਗਈ, ਲక్ష్ਮੀ ਆ ਗਈ ਆ, ਜਿੱਦਾਂ ਦੀ ਵੀ ਹੋਊ ਸਾਨੂੰ ਮਨਜ਼ੂਰ ਵਾ, ਐਡੀ ਵੀ ਕੋਈ ਮਾੜੀ ਨਹੀਂ ਲੱਭਣ ਲੱਗੀ। ਪੁੱਤ, ਤੇਰੀ ਵੱਲ ਵੇਖ ਕੇ ਤੇ ਸਾਡੀਆਂ ਅੱਖਾਂ ਖੁੱਲਣ ਡਈਆਂ ਵਾ ਵੀ ਲੋਕਾਂ ਨੂੰ ਹੋਰ ਚਾਹੀਦਾ ਕੀ ਆ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਸਾਰੀਆਂ ਚੀਜ਼ਾਂ ਤੇ ਕਿਤੇ ਜਿੱਥੇ ਮਰਜ਼ੀ ਕੋਈ ਰਾਜੇ ਮਹਾਰਾਜਿਆਂ ਨੂੰ ਲੱਭ ਲੈ, ਉਹਨਾਂ ਨੂੰ ਵੀ ਨਹੀਂ ਮਿਲਦੀਆਂ। ਕਈ ਥਾਈਂ ਪੈਲੀ ਥੋੜੀ ਹੁੰਦੀ ਆ, ਕਈ ਥਾਈਂ ਮੁੰਡੇ ਦੀ ਨੌਕਰੀ ਨਹੀਂ ਲੱਗੀ ਹੁੰਦੀ, ਕਈ ਥਾਈਂ ਮੁੰਡਾ ਨਹੀਂ ਸੋਹਣਾ ਹੁੰਦਾ। ਇੱਥੇ ਤੇ ਕਿਸੇ ਚੀਜ਼ ਦੀ ਘਾਟ ਹੀ ਨਹੀਂ, ਸਭ ਕੁਝ ਮਿਲ ਗਿਆ ਸੀਗਾ। ਪਰ ਹੁਣ ਰੱਬ ਦੇ ਹੱਥ ਸਭ ਕੁਝ ਹੀ। ਉਹ ਮਹਾਰਾਜ ਨੇ ਪਤਾ ਨਹੀਂ ਕੀਤਾ ਤੇਰੇ ਵਾਸਤੇ ਹੋਰ ਚੰਗਾ ਹੀ ਲਿਖਿਆ ਹੋਵੇ। ਪੁੱਤ, ਆਪਾਂ ਦਿਲ ਨਹੀਂ ਛੱਡਣਾ, ਹੌਸਲਾ ਨਹੀਂ ਹਾਰਨਾ, ਠੀਕ ਆ ਨਾ? ਉੱਠ ਮੇਰਾ ਪੁੱਤ, ਪੜ੍ਹਾ ਵੀਰ ਨੂੰ, ਉੱਠ। ਜਾ ਗੁਰਜੋਤ ਪੜ੍ਹ ਭੈਣ ਦੇ ਨਾਲ ਕੋਈ ਪੜਾਉਂਦੀ ਪੜ੍ਹ।
ਚਲੋ ਆਓ ਚੱਲੀਏ ਫਿਰ ਬਾਹਰ।
ਏਦਾਂ ਤੇ ਮੇਰਾ ਕੋਈ ਕੰਮ ਕਰਨ ਨੂੰ ਨਹੀਂ ਜੀ ਕਰਦਾ।
ਹਾਏ ਹਾਏ, ਗਲਾ ਜਿਹਾ ਬਹਿ ਗਿਆ ਮੇਰਾ ਤੇ।
ਮੰਮੀ, ਤੇਰੀ ਤੇ ਆਵਾਜ਼ ਹੀ ਬੜੀ ਬਦਲ ਗਈ ਆ, ਲੱਡੂ ਜ਼ਿਆਦਾ ਖਾ ਲਏ ਆ ਨਾ?
ਨਾ, ਮੈਂ ਤਾਂ ਗਈ, ਮੈਨੂੰ ਤਾਂ ਸਗੋਂ ਆਖੇ ਰਿੰਪੀ ਖਾ ਲਾ, ਤੇ ਮੈਂ ਕਿਹਾ ਮੈਂ ਨੀ ਗਾ ਖਾਣਾ ਹੈਗਾ।
ਮੰਮੀ, ਜਿੰਨਾ ਮਰਜ਼ੀ ਤੂੰ ਆਖੀ ਜਾ, ਚੋਰੀ ਚੋਰੀ ਤੂੰ ਖਾ ਲੈਨੀ ਆ ਪਰ।
ਹਾਂ। ਨਹੀਂ, ਮੈਂ ਤਾਂ ਆਖਿਆ ਘਰ ਜਾ ਕੇ ਖਾਊਂ, ਤੇ ਮੈਂ ਘਰ ਵੀ ਨੀ ਖਾਧਾ, ਤੈਨੂੰ ਲਿਆਣ ਕੇ ਫੜਾਤੇ ਆ।
ਆਵਾਜ਼ ਵੀ ਨਹੀਂ ਚੰਗੀ ਤਰ੍ਹਾਂ ਕਿਤੇ ਨਿਕਲ ਡਈ।
ਆਵਾਜ਼ ਇਸ ਤਰ੍ਹਾਂ ਹੀ ਆ, ਸੰਗ ਜਿਹਾ ਬਹਿ ਗਿਆ, ਮੈਨੂੰ ਲੱਗਦਾ ਜਿਸ ਤਰ੍ਹਾਂ ਬੁਖਾਰ ਜਿਹਾ ਹੋ ਗਿਆ ਵਾ।
ਮਾਤਾ, ਉਦੋਂ ਬੰਦਾ ਪਰਹੇਜ਼ ਕਰ ਲੇ, ਥੋੜਾ ਖਾ ਲੇ, ਹੁਣ ਡਾਕਟਰ ਵੱਲ ਲੈ ਕੇ ਤੁਰਨਾ ਪੈਣਾ।
ਉਹ ਗੱਲ ਤੂੰ ਘੜੀ ਮੁੜੀ ਕਰੀ ਜਾਂਦੀ, ਮੈਂ ਤਾਂ ਆਖਾਂ ਮੈਂ ਖਾਧੀ ਆ, ਖਾਧਾ ਹੀ ਨਹੀਂਗਾ ਕੁਛ।
ਚੰਗਾ ਭੈਣਾ, ਤੂੰ ਕਿਹੜਾ ਮੰਨਣਾ ਵਾ। ਤੇ ਮੇਰੀ ਗੱਲ ਸੁਣ ਮੰਮੀ।
ਹਾਂ।
ਉਹ ਰਿੰਪੀ ਦੀਦੀ ਨੇ ਸਾਡੇ ਘਰ ਲੱਡੂ ਘੱਟ ਨਿਕਲਾਏ?
ਨਹੀਂ, 10 ਲੱਡੂ ਤੇ ਆਏ ਆ।
ਨਹੀਂ ਮੰਮੀ, ਉਹਨਾਂ ਨੇ ਰੱਖ ਲਏ ਆ ਵੱਧ, ਜਿੰਨੇ ਸਾਨੂੰ ਘਲਾਉਣੇ ਓਨੇ ਤੇ ਘਲਾਏ ਨਹੀਂ।
ਉਹ ਵੀ ਬਥੇਰੀ ਚਲਾਕ ਵਾ, ਕੀ ਪਤਾ ਖਾਣ ਨੂੰ ਰੱਖ ਲਏ ਹੋਣਗੇ। ਤੇਰੇ ਨੀ ਪੇਕਿਆਂ ਤੋਂ ਚੀਜ਼ ਆਵੇ, ਤੂੰ ਵੀ ਰੱਖ ਲੈਨੀ ਹੁੰਨੀ ਆ।
ਆਹੋ, ਮੇਰੇ ਦੁਆਲੇ ਹੋ ਜਾਇਆ ਕਰ, ਹੋਰ ਤੈਨੂੰ ਕੋਈ ਲੱਭਦਾ ਨਹੀਂ ਹੁਣ ਇੱਥੇ ਨਾ। ਕੁੜੀ ਤੇ ਤੇਰੀ ਚੱਲ ਗਈ ਆ, ਹੁਣ ਮੇਰੇ ਦੁਆਲੇ ਰਿਹਾ ਕਰ ਬਸ।
ਨਹੀਂ, ਤੇਰੇ ਦੁਆਲੇ ਮੈਂ ਕੀ ਹੋਣਾ ਵਾ।
ਅੱਗੇ ਭਲਾ ਮੈਂ ਕਿੰਨੀਆਂ ਕੁ ਚੋਰੀਆਂ ਕਰਦੀ ਆ, ਅੱਜ ਚੋਰੀਆਂ ਦਾ ਨਾਂ ਲਾਤਾ ਹੀ ਨਾ।
ਨਹੀਂ, ਚੋਰੀ ਕਾਹਦੀ ਆ, ਮੈਂ ਤਾਂ ਉਸ ਤਰ੍ਹਾਂ ਗੱਲ ਕੀਤੀ ਆ ਵੀ ਮੈਂ ਕਿਹੜਾ ਉਹਨਾਂ ਦੇ ਅੰਦਰ ਵੜ ਕੇ ਵੇਖਿਆ ਵਾ ਵੀ ਰੱਖੇ ਕਿ ਨਹੀਂ ਰੱਖੇ ਉਹਨਾਂ।
ਨਹੀਂ, ਹੁਣ ਅੱਜ ਇਹਨੇ ਸਾਨੂੰ 10 ਲੱਡੂ ਘਲਾਏ ਆ, ਤੇ ਜਿੰਨੀ ਵਾਰੀ ਸਾਡੇ ਘਰੋਂ ਜਾਂਦੇ ਰਹੇ, ਸਾਡੇ ਘਰੋਂ 16-16 ਲੱਡੂ ਜਾਂਦੇ ਰਹੇ ਇਹਨਾਂ ਨੂੰ, ਵੀ ਆਪਣੇ ਘਰਾਂ ਦਾ ਸਮਝ ਕੇ ਵੀ ਜ਼ਿਆਦਾ ਲੱਡੂ ਘਲਾਈ ਦੇ ਸੀ। ਤੇ ਹੁਣ ਇਹਨਾਂ ਨੇ ਆਪ ਹੁਣ ਪਹਿਲ ਇਹਨਾਂ ਨੇ ਕਰ ਦਿੱਤੀ ਨਾ 10 ਲੱਡੂਆਂ ਦੀ। ਜਿੱਦਣ ਅਸੀਂ 10 ਲੱਡੂ ਘਲਾਏ ਨਾ, ਤੇ ਉਦਣ ਇਹਨਾਂ ਨੇ ਆ ਜਾਣਾ ਚੜੇ ਘੋੜੇ ਸਵਾਰ ਵੀ ਤੁਸੀਂ ਸਾਨੂੰ 10 ਲੱਡੂ ਘਲਾਏ ਕਿੱਦਾਂ? ਤੇ ਫਿਰ
ਤੂੰ ਵੀ ਆਖਦੀ ਕਿ ਵੀ ਸਾਨੂੰ ਜਿੰਨੇ ਆਏ ਸੀ ਓਨੇ ਦੇਣੇ ਸੀਗੇ।
ਮੰਮੀ, ਤੈਨੂੰ ਨਹੀਂ ਪਤਾ, ਰਿੰਪੀ ਦੀਦੀ ਗੱਲ ਵੀ ਬੜੀ ਬਣਾ ਲੈਂਦੀ ਆ। ਭੈਣਾ, ਲੱਡੂ ਵੱਡੇ ਹੀ, ਏਦਾਂ ਹੀ ਓਦਾਂ ਹੀ ਗਿਣਤੀ ਦੇ ਲੱਡੂ ਆਏ, ਫਿਰ ਆਹ ਗੱਲ ਹੋ ਜਾਂਦੀ ਆ। ਆ ਕਈ ਵਾਰ ਬੂੰਦੀ ਦੇ ਲੱਡੂ ਨਹੀਂ ਆ ਜਾਂਦੇ ਆ, ਤੋਲ ਚ ਹੁੰਦੇ ਆ ਪੂਰੇ, ਤੇ ਕਈ ਵੱਡੇ ਛੋਟੇ ਹੁੰਦੇ ਆ ਤੇ ਕਈਆਂ ਘਰਾਂ ਚ ਆਉਂਦੇ ਹੀ ਨਹੀਂ।
ਆਹ। ਆਹੋ
ਆਹ ਗੱਲਾਂ ਹੋ ਜਾਂਦੀਆਂ ਈ ਓ।
ਇਹ ਤਾਂ ਹੈ।
ਚਲੋ ਜਿਸ ਤਰ੍ਹਾਂ ਧੀਏ ਤੈਨੂੰ ਮਿਲੂਗੀ, ਤੂੰ ਓਦਾਂ ਹੀ ਮਿਲੀਂ ਹੁਣ। ਹੁਣ ਤੂੰ ਹੀ ਮਿਲਣਾ, ਮੈਂ ਹੁਣ ਥੋੜਾ ਗਾਂਹ ਮਿਲਣਾ ਵਾ।
ਏਦਾਂ ਹੀ ਆ ਨਾ ਮੰਮੀ, ਮੈਨੂੰ ਤੂੰ ਗਾੜੀ ਲਾਉਣੀ ਵੀ ਤੂੰ ਕਹਿ ਦਿਆ ਕਰੀਂ, ਤੇਰਾ ਫਰਜ਼ ਬਣਦਾ ਵਾ ਕਹਿਣ ਦਾ। ਤੂੰ ਤੇ ਕਹਿਣਾ ਨਹੀਂ ਹੁੰਦਾ, ਮੈਨੂੰ ਗਾੜੀ ਗਾੜੀ ਲਾਇਆ ਵਾ। ਤੇ ਜਿੱਦਣ ਕਿਤੇ ਮੈਂ ਬੋਲਾਂ, ਫੇਰ ਤੂੰ ਲੋਕਾਂ ਸਾਹਮਣੇ ਇਹ ਵੀ ਗੱਲ ਕਹਿ ਦਿੰਨੀ ਆ, ਬੋਲਦੀ ਬੜਾ, ਮੇਰੇ ਤੇ ਆਖੇ ਨਹੀਂ ਲੱਗਦੀ।
ਚੱਲ ਛੱਡ ਠਾਂ, ਖਾਧੇ ਦਾ ਕੀ ਖਾਣ ਵਾ, ਹੋਰ ਚੌਂ ਦੇ ਨਾਲ ਕੀ ਅਸੀਂ ਜ਼ਿਆਦਾ ਰੱਜ ਲੈਣਾ ਸੀ?
ਮੰਮੀ, ਜੇ ਹੋਰ ਕੋਈ ਗੱਲ ਹੁੰਦੀ ਹੈ ਤੇ ਮੇਰੇ ਨਾਲ ਕਰ ਲਿਆ ਕਰ, ਕੋਈ ਨਹੀਂ। ਹੁਣ ਮੈਂ ਹੀ ਤੇਰੀ ਧੀ ਆ, ਮੈਂ ਹੀ ਤੇਰੀ ਨੂੰਹ ਆ, ਠੀਕ ਹੀ ਨਹੀਂ ਗੱਲ?
ਹੈ ਤੇ ਠੀਕ ਆ, ਮੈਂ ਕੀ ਲੁਕਾਇਆ ਤੁਹਾਡੇ ਤੋਂ?
ਕੋਈ ਗੱਲ ਇਹੋ ਜਿਹੀ ਜਿਹੜੀ ਤੂੰ ਦੱਸਣਾ ਚਾਹੁੰਦੀ ਹੋਵੇ, ਦੱਸੀ ਨਾ ਜਾਂਦੀ ਹੋਵੇ, ਬੰਦਾ ਦੱਸ ਹੀ ਦਿੰਦਾ ਵਾ।
ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈਗੀ।
ਚੱਲ ਫਿਰ ਠੀਕ ਆ, ਨਹੀਂ ਹੈਗੀ ਤੇ।
ਕਿੱਡੀ ਲਾਗੇ ਹੋ ਹੋ ਹੁਣ ਬਹਿੰਦੀ ਆ ਵੀ ਮੈਨੂੰ ਕੋਈ ਨਾ ਕੋਈ ਮੰਨੇ ਦੀ ਗੱਲ ਦੱਸੇ। ਹੁਣ ਮੈਂ ਵੀ ਪੱਕੀ ਹੋ ਗਈ, ਦੱਸਣਾ ਮੈਂ ਵੀ ਨਹੀਂ। ਭਾਵੇਂ ਜਿੰਨਾ ਮਰਜ਼ੀ ਮੇਰੇ ਲਾਗੇ ਹੋ ਕੇ ਬਵੇ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰੇ, ਮੈਂ ਵੀ ਹੁਣ ਪੱਕੀ ਆਂ। ਉਦੋਂ ਹੀ ਹੁਣੇ ਮੈਂ ਦੱਸੂਗੀ ਜਦੋਂ ਸਭ ਕੁਝ ਹੋ ਜਾਊਗਾ। ਅੱਗੇ ਦੱਸ ਕੇ ਕੀ ਖੱਟਿਆ? ਹੁਣ ਨਹੀਂ ਮੈਂ ਦੱਸਣਾ ਇਹਨੂੰ ਕੁਛ।
ਲੈ, ਮੈਂ ਕਿਹਾ ਉਦਾਂ ਹੀ ਭੁਲੇਖਾ ਜਿਹਾ ਪੈਣ ਡਿਆ, ਫੋਨ ਤੇ ਸੱਚੀ ਆਉਣ ਡਿਆ। ਮਾਤਾ ਤੇ ਕਿਤੇ ਫੋਨ ਦਾ ਵਸਾਹ ਨਹੀਂ ਕਰਦੀ, ਅੱਜ ਪਤਾ ਨਹੀਂ ਕਿਤਨਾ ਛੱਡ ਗਈ ਆ। ਹੈਲੋ, ਸਤਿ ਸ਼੍ਰੀ ਅਕਾਲ ਰਿੰਪੀ ਦੀਦੀ। ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਕੁੜੀ ਕਿਹਦੇ ਘਰ ਹੋਈ ਆ? ਅੱਛਾ, ਹੋਈ ਨਹੀਂ ਆ, ਮੰਨੇ ਵਾਸਤੇ ਵੇਖੀ ਆ। ਤੇ ਮੈਂ ਪਤਾ ਨਹੀਂ ਕਿਹਦੀ ਫੋਟੋ ਪਾ ਦੇਣ ਲੱਗੇ ਆ ਵੀ ਕੁੜੀ ਵੇਖ ਲਾ। ਵੇਖ ਲਾ ਸਾਡੀ ਮਾਤਾ ਦੇ ਕੰਮ, ਮੈਨੂੰ ਨਹੀਂ ਦੱਸਿਆ ਹੈਗਾ। ਅੱਛਾ, ਠੀਕ ਆ, ਮੰਨੇ ਵਾਸਤੇ ਵੇਖੀ ਆ। ਠੀਕ ਆ, ਕੋਈ ਗੱਲ ਨਹੀਂ, ਦੱਸ ਦਿੰਨੀ ਮੈਂ ਮੰਮੀ ਨੂੰ। ਫੋਟੋ ਪਾਤੀ ਆ ਤੁਸੀਂ? ਆਹੋ, ਮੈਨੂੰ ਪਤਾ ਵਾ, ਦੂਜੇ ਫੋਨ 'ਚ ਪਾਈ ਹੋਣੀ ਆ, ਮੈਂ ਵੇਖ ਲੈਨੀ ਆ। ਚਲੋ ਠੀਕ ਆ, ਕਿੱਦਣ ਦਾ ਕਰਨਾ ਫਿਰ? ਠੀਕ ਆ ਦੀਦੀ, ਮੈਂ ਫੇਰ ਗੱਲ ਕਰੂੰਗੀ ਤੁਹਾਡੇ ਨਾਲ। ਚੰਗਾ। ਹਾਏ ਰੱਬਾ, ਮਾਤਾ ਵੇਖ ਕਿੱਡੀ ਚਲਾਕ ਈ ਓ। ਮੈਂ ਹੌਲੀ ਹੌਲੀ ਸੂਹਾਂ ਲੈਂਦੀ ਫਿਰਦੀ ਆ ਵੀ ਮੈਨੂੰ ਦੱਸ ਦੇ ਵੀ ਕਿਤੇ ਕੋਈ ਗੱਲਬਾਤ ਹੈਗੀ ਤੇ ਮੈਨੂੰ ਦੱਸ, ਤੇ ਅਗਲੀ ਕਹਿੰਦੀ ਕੋਈ ਗੱਲਬਾਤ ਵੀ ਨਹੀਂ। ਇਹ ਪਤਾ ਨਹੀਂ ਕਦੋਂ ਕੁ ਦੀ ਇਦਾਂ ਦੀ ਕੰਮ ਕਰਨ ਡੈ ਪਈ ਆ। ਅੱਗੇ ਤੈਨੂੰ ਕਿਤੇ ਰੋਟੀ ਮਸਾਂ ਪਚਦੀ, ਹੁਣ ਤੇ ਗੱਲਾਂ ਵੀ ਪਚਾਉਣ ਲੱਗ ਪਈ ਆ।
ਕਿੰਨੀ ਵਧੀਆ ਦਿਨ ਸੀ।
ਹੁਣ ਤੇ ਨਾ ਕੁਛ ਵੀ ਨਹੀਂ ਇਦਾਂ ਦਾ ਰਹਿ ਗਿਆ, ਪੁਰਾਣਾ ਸਾਰਾ ਕੁਝ ਬਦਲ ਗਿਆ ਵਾ।
ਸੁੱਖ, ਕੀ ਵੇਖਣ ਡਈ ਆ?
ਆਹ ਫੋਟੋਆਂ ਵੇਖੋ, ਤੁਹਾਨੂੰ ਯਾਦ ਆ ਫੋਟੋਆਂ ਕਿੱਥੇ ਦੀਆਂ ਸੀ?
ਆਹੋ, ਚੰਗੀ ਤਰ੍ਹਾਂ ਯਾਦ ਆ।
ਕਿੱਥੇ ਦੀਆਂ ਸੀ ਭਲਾ ਦੱਸੋ?
ਹਜੀਰਾ ਪਾਰਕ ਦੀਆਂ।
ਸਹੀ ਗੱਲ ਆ ਨਾ, ਕਿੰਨੀਆਂ ਵਧੀਆ ਸੀ ਉੱਥੇ ਫੋਟੋਆਂ ਖਿੱਚੀਆਂ। ਕਿੰਨੀਆਂ ਆਪਾਂ ਗੱਲਾਂ ਬਾਤਾਂ ਕੀਤੀਆਂ ਸੀ। ਆਹ ਸਾਰੀਆਂ ਫੋਟੋਆਂ ਆਹ ਮਨਪ੍ਰੀਤ ਦੀਆਂ ਨੇ।
ਆਹੋ, ਇੱਥੇ ਤੈਨੂੰ ਪਤਾ ਮੇਰੇ ਨਾਲ ਲੜ ਪਈ।
ਆਹੋ, ਮੈਨੂੰ ਪਤਾ ਤੁਹਾਡੇ ਨਾਲ ਲੜ ਪਈ ਸੀ ਉੱਥੇ।
ਸੁੱਖ, ਪਰ ਇਹ ਵੀ ਨਹੀਂ ਪਤਾ ਲੱਗਿਆ ਇਹਦਾ ਵਿਚਾਰੀ ਦਾ ਕੀ ਬਣਿਆ ਵਾ।
ਮੈਨੂੰ ਤੇ ਆਪ ਨਹੀਂ ਪਤਾ।
ਕਦੀ ਗੱਲ ਨਹੀਂ ਹੋਈ?
ਮੈਂ ਫੋਨ ਇੱਕ ਦੋ ਵਾਰੀ ਲਾਇਆ ਸੀ ਆਪਣੇ ਫੋਨ ਤੋਂ, ਪਰ ਉਹਦਾ ਨੰਬਰ ਨਹੀਂ ਮੇਰੇ ਫੋਨ ਤੋਂ ਲੱਗਦਾ ਹੁਣ। ਪਤਾ ਨਹੀਂ ਹੁਣ ਕੀ ਬਣਿਆ।
ਬਲੌਕ ਬਲਾਕ ਕੀਤਾ ਕਿ ਨੰਬਰ ਹੀ ਚੇਂਜ ਕਰਤਾ ਵਾ?
ਪਤਾ ਨਹੀਂ, ਨੈਟਵਰਕ ਖੇਤਰ ਤੋਂ ਬਾਹਰ ਇਦਾਂ ਹੀ ਆਈ ਜਾਂਦਾ।
ਨੰਬਰ ਹੀ ਚੇਂਜ ਕਰਤਾ ਵਾ ਕਿਤੇ।
ਹੋ ਸਕਦਾ, ਕਰਨਾ ਹੀ ਹੋਇਆ ਵੀ ਤੇ ਉਹਦੇ ਨਾਲ ਮਾੜਾ ਹੀ ਆ, ਕਿੰਨਾ ਕੁਛ ਤੇ ਹੋਇਆ ਵਾ। ਕਿੰਨੀ ਖੁਸ਼ ਸੀ ਇੱਥੇ, ਵੇਖ ਲਓ, ਖੁਸ਼ ਹੋ ਹੋ ਮੇਰੇ ਨਾਲ ਫੋਟੋਆਂ ਲਵਾਉਣ ਡਈ ਸੀ। ਸੱਚ ਤੁਹਾਨੂੰ ਸੋਨੂੰ ਦੀ ਗੱਲ ਦੱਸਾਂ ਮੈਂ, ਉਹ ਜਿਹੜੇ ਤੁਸੀਂ ਨਿੱਕੇ ਨਿੱਕੇ ਜਿਹੇ ਵਿਚੋਲੇ ਭੇਜੇ ਸੀ, ਉਹਨਾਂ ਦਾ ਡਰਾਈਵਰ ਬਣ ਕੇ ਆਇਆ ਸੀ ਸਾਡੇ ਘਰ ਪਹਿਲੋਂ, ਤੇ ਮੈਂ ਉਹਨੂੰ ਵੇਖ ਕੇ ਡਰ ਹੀ ਗਈ। ਮੈਂ ਕਿਹਾ, "ਹੈ, ਇਹ ਕਿੱਧਰ ਸਾਡੇ ਘਰ ਆ ਗਿਆ?" ਫੇਰ ਪਤਾ ਲੱਗਾ ਵੀ ਇਹ ਡਰਾਈਵਰ ਬਣ ਕੇ ਆਇਆ ਵਾ।
ਉਹ ਕਿੱਦਾਂ ਡਰਾਈਵਰ ਬਣ ਕੇ ਆ ਗਿਆ ਉਹਨਾਂ ਦਾ?
ਅਹੇ ਤੇ ਗੱਡੀ ਪਾ ਲਈ ਉਹਨੇ ਹੁਣ, ਉਹਦੇ ਘਰਦਿਆਂ ਨੇ ਉਹਨੂੰ ਗੱਡੀ ਪਾਤੀ ਆ ਤੇ ਆਹ ਗੱਡੀ ਗੁੱਡੀਆਂ ਦਾ ਕੰਮ ਕਰਦਾ ਵਾ ਉਹ।
ਮੇਰੇ ਨਾਲ ਕਦੀ ਗੱਲ ਹੀ ਨਹੀਂ ਵੇਖ ਲਾ ਉਹਦੀ ਵੀ ਹੋਈ ਨਾ, ਤਾਂ ਹੀ ਮੈਨੂੰ ਨਹੀਂ ਪਤਾ।
ਤੁਸੀਂ ਉਹਨੂੰ ਕਦੀ ਫੋਨ ਨਹੀਂ ਲਾਇਆ?
ਨਾ।
ਉਹੀ ਸਾਰੇ ਕਹਿੰਦੇ ਯਾਰੀਆਂ ਦੋਸਤੀਆਂ ਜਿਹੜੀਆਂ ਸਕੂਲਾਂ ਕਾਲਜਾਂ ਉੱਥੇ ਕੀ ਰਹਿ ਜਾਂਦੀਆਂ ਵਾ।
ਸਕੂਲਾਂ ਕਾਲਜਾਂ ਦੀਆਂ ਬਸ।
ਮੈਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੋਣ ਡਈਆਂ ਅੱਜ।
ਉਹਨੂੰ ਵੀ ਚਾਹੀਦਾ ਸੀ ਕਿਤੇ ਫੋਨ ਲਾ ਕੇ ਥੋਹ ਪਤਾ ਹੀ ਲੈਂਦਾ, ਪੁੱਛ ਗਿੱਛ ਹੀ ਕਿਤੇ ਲੈਂਦਾ।
ਸੁੱਖ, ਕੀ ਵੇਖਣ ਡਈ ਆ?
ਮੰਮੀ, ਆ ਆਪਾਂ ਫੋਟੋਆਂ ਵੇਖਣ ਡਏ ਸੀ। ਮੈਂ ਤੁਹਾਨੂੰ ਵੀ ਵਿਖਾਉਣੀ ਆ, ਕਿੱਥੇ ਚਲ ਗਈਆਂ, ਕਿੰਨੀਆਂ ਅੱਗੇ ਲੰਘ ਗਈਆਂ। ਆ ਵੇਖੋ, ਆਪਾਂ ਨਾ ਉੱਥੇ ਹਜੀਰਾ ਪਾਰਕ 'ਚ ਮਿਲੇ ਸੀ ਸਾਰੇ ਜਣੇ, ਇਕੱਠੇ ਹੋਏ ਸੀ, ਉੱਥੋਂ ਦੀਆਂ ਫੋਟੋਆਂ ਵਾ। ਆਹ ਮੇਰੀ ਸਹੇਲੀ ਸੀ ਮਨਪ੍ਰੀਤ।
ਅੱਛਾ, ਹਾਏ ਨਹੀਂ ਤੇ ਉਹ ਵਾ ਮੈਂ ਵੀ ਵੇਖੀ ਉੱਥੇ।
ਆਹ ਮੰਮੀ, ਜਿਹੜੀ ਉੱਥੇ ਰੈਸਟੋਰੈਂਟ ਦੇ ਬਾਹਰ ਮਿਲੀ ਸੀ।
ਆਹੋ।
ਤੇ ਮੰਮੀ, ਇਹ ਮੇਰੀ ਸਹੇਲੀ ਵੀ ਕਾਹਦੀ, ਮੇਰੀ ਭਾਬੀ ਬਣਨਾ ਸੀ ਕਿ ਇਹਨੇ।
ਤੇ ਫਿਰ ਕੀ ਹੋਇਆ?
ਫਿਰ ਮੰਮੀ ਇਦਾਂ ਹੀ, ਉਦਾਂ ਉਹ ਮੇਰੇ ਭਰਾ ਨੇ ਮੰਗੀ ਸੀ। ਤੇ ਸਾਡੇ ਭੈਣ ਭਰਾਵਾਂ ਦੇ ਦੋਵਾਂ ਦੇ ਵਿਆਹ ਇਕੱਠੇ ਰੱਖੇ ਸੀ, ਉਧਰੋਂ ਮੇਰਾ ਵਿਆਹ ਸੀ, ਉਧਰੋਂ ਮੰਨੇ ਵੀਰ ਦਾ ਵਿਆਹ ਸੀ।
ਅੱਛਾ।
ਤੇ ਜਿਹੜੀ ਮੇਰੀ ਭਾਬੀ ਬਣਨੀ ਸੀ ਮਨਪ੍ਰੀਤ, ਉਹਨੇ ਇਹਨੂੰ ਭਰਾ ਕਿਹਾ ਸੀ। ਤੇ ਬਲਜੀਤ ਭਾਬੀ ਨੂੰ ਪਤਾ ਸੀ ਵੀ ਉਹਨੇ ਭਰਾ ਕਿਹਾ ਵਾ ਇਹਨੂੰ, ਤੇ ਫਿਰ ਉਹਨਾਂ ਨੇ ਮੇਰੇ ਘਰ ਦੱਸਤਾ, ਤੇ ਫਿਰ ਸਾਰੇ ਵੀਰ ਹੁਣੀ ਗੁੱਸੇ ਹੋਏ, ਭਾਬੀ ਵੀ ਨਹੀਂ, ਮੇਰੀ ਮੰਮੀ ਵੀ, ਵੀ ਆਪਾਂ ਏਦਾਂ ਵਟਾਂਦਰਾ ਨਹੀਂ ਕਰਨਾ।
ਸਾਬੀ, ਤੈਨੂੰ ਵੀ ਪਤਾ ਸੀ?
ਹਾਂ, ਵੀ ਉਹ ਵੀ ਉਧਰ ਇੱਕ ਕੁੜੀ ਦੇ ਕੇ, ਹਾਂ।
ਚੁੱਪ ਰਹੀਦਾ ਹੀ ਦਾ ਵਾ।
ਤੇ ਫਿਰ ਕੀ, ਮੈਂ ਮੰਮੀ ਨੂੰ
ਲੈ ਹੁਣ ਤੇਰੀਆਂ ਕਰਤੂਤਾਂ ਦਾ ਪਤਾ ਲੱਗਣ ਡਿਆ ਤੇ ਤੂੰ ਆਹਨਾ ਚੁੱਪ ਰਹੀਦਾ ਹੁੰਦਾ ਵਾ।
ਫਿਰ ਮੰਮੀ ਏਦਾਂ ਮੇਰੇ ਭਰਾ
ਕਰਨ ਦੇ ਹੁਣ ਉਹਨੂੰ ਗੱਲ ਚੰਗੀ ਤਰ੍ਹਾਂ ਖੁੱਲ ਕੇ। ਵਿਹਲਾ ਨਾ ਹੋਵੇ ਤੇ ਹਰ ਵੇਲੇ ਗੱਲ ਦੱਬ ਕੇ ਹੀ ਰੱਖਦਾ ਵਾ ਇਹ। ਹਾਂ, ਦੱਸ।
ਮੈਂ ਕਿਹਾ ਫਿਰ ਮੇਰੇ ਭਰਾ ਵਿਚਾਰੇ ਦੀ ਮੰਗ ਛੁੱਟ ਗਈ, ਉਹਨੂੰ ਆਪਣਾ ਰਿਸ਼ਤਾ ਛੱਡਣਾ ਪਿਆ ਤੇ ਉਹਨਾਂ ਨੇ ਫਿਰ ਮੇਰਾ ਕਰਤਾ ਵੀ ਚੱਲ ਕੁੜੀਏ ਤੂੰ ਕਰ, ਤੂੰ ਤੇ ਧੀ ਆ, ਤੇ ਚੱਲ ਕੋਈ ਨਹੀਂ, ਵੀਰ ਆਂਦਾ ਮੇਰਾ ਕੀ, ਮੈਂ ਕੋਈ ਨਹੀਂ, ਫਿਰ ਕਿਤੇ ਹੋਰ ਹੋ ਜਾਊਗਾ ਹੁਣ।
ਤੇ ਪਰ ਉਹ ਵੀ ਤੇ ਕਿਸੇ ਦੀ ਧੀ ਸੀ ਨਾ, ਤੂੰ ਤੇ ਫਿਰ ਉਹਦੀਆਂ ਜੜ੍ਹਾਂ 'ਚ ਫਿਰ ਗਈ ਹੈਂ। ਆਹ ਤੂੰ ਕੀ ਕੰਮ ਕੀਤਾ? ਸਹੇਲੀ ਵੀ ਛੁੱਟ ਗਈ ਤੇਰੀ, ਤੂੰ ਤੇ ਫਿਰ ਹੋਰ ਵੀ ਸਹੇਲੀਆਂ ਨੂੰ ਤੇ ਇਤਬਾਰ ਚੁੱਕਿਆ ਜਾਊਗਾ, ਹੈਂ?
ਮੰਮੀ, ਮੈਂ ਤਾਂ ਤੁਹਾਨੂੰ ਉਦਾਂ ਹੀ ਗੱਲ ਦੱਸਣ ਡਈ ਵੀ ਇਦਾਂ ਹੋਇਆ। ਮੈਂ ਕਿਹੜਾ ਚਾਹੁੰਦੀ ਸੀ ਵੀ ਮੇਰੀ ਸਹੇਲੀ ਦਾ ਰਿਸ਼ਤਾ ਟੁੱਟੇ, ਮੈਂ ਤਾਂ ਸਗੋਂ ਆਪ ਵਿੱਚ ਵਿਚੋਲਣ ਪਈ।
ਨਾਲੇ ਤੂੰ ਭਰਾ ਦਾ ਘਰ ਨਹੀਂ ਵਸਣ ਦਿੱਤਾ, ਨਾਲੇ ਤੂੰ ਸਹੇਲੀ ਦਾ, ਦੋ ਘਰ ਤੂੰ ਉਜਾੜ ਛੱਡੇ, ਹਜੇ ਤੂੰ ਆਂਹਦੀ ਮੈਂ ਚੰਗੀ ਬੜੀ ਆਂ। ਕਾਹਦਾ ਜਾਦੂ ਟੂਣਾ ਕਰਤਾ ਤੁਸੀਂ?
ਦੱਸ ਲਾ ਹੋਰ।
ਹੈਂ? ਵਿੱਚੇ ਵਿੱਚ ਤੁਸੀਂ ਪਿੜੀਆਂ ਵੱਢ ਦਿੱਤੀਆਂ। ਹਜੇ ਤੁਸੀਂ ਕਹਿੰਦੇ ਸਾਨੂੰ ਅਸੀਂ ਮਿਲੇ ਨਹੀਂ, ਕਦੀ ਵੇਖੇ ਨਹੀਂ, ਚਾਖੇ ਨਹੀਂ, ਸਾਰੇ ਕੰਮ ਤੁਸੀਂ ਵਿੱਚੇ ਵਿੱਚ ਕੀਤੇ ਸੀ। ਹੁਣ ਤੁਸੀਂ ਆਂਹਦੇ ਸਾਨੂੰ ਪਤਾ ਹੀ ਨਹੀਂਗਾ।
ਕੀ ਹੋਇਆ ਮੰਮੀ? ਮੈਂ ਤਾਂ ਉਦਾਂ ਗੱਲ ਦੱਸੀ ਵੀ।
ਤੂੰ ਆਪਣੀ ਜ਼ੁਬਾਨ ਤੇ ਬੰਦ ਰੱਖਦੀ ਸੁੱਖ। ਜਦੋਂ ਮੈਂ ਗੱਲਾਂ ਤੈਨੂੰ ਉਦੋਂ ਦੀਆਂ ਛੁਪਾ ਕੇ ਲੁਕਾ ਕੇ ਰੱਖੀਆਂ ਤੇ ਤੂੰ ਸਾਰਾ ਪੋਲ ਖੋਲ੍ਹਣ ਡਈ ਆ ਫਿਰ।
ਵੇਖ ਕਿੱਦਾਂ ਪੋਚੇ ਪਾਉਂਦਾ ਵਾ।
ਮੈਨੂੰ ਤੁਸੀਂ ਮੰਮੀ ਨੂੰ ਦੱਸਿਆ ਹੀ ਕੁਝ ਨਹੀਂ ਆ।
ਵਿਹਲਾ ਨਾ ਹੋਵੇ ਤੇ ਕਿਤੇ। ਇਹ ਦੱਸਣ ਡਿਆ ਤੇ ਚੁੱਕਦਾ ਹੀ ਮੋਟਰਸਾਈਕਲ ਤੇ ਉੱਜੜ ਜਾਂਦਾ ਸੀ, ਸਵਾਹ ਇਹਨੇ ਵੀ ਦੱਸਣਾ ਸੀ।
ਤੇ ਮੰਮੀ, ਮੈਂ ਤੇ ਆਪਣੀ ਥਾਂ ਸੱਚੀ।
ਤੇ ਹੁਣ ਉਹਦਾ ਵਿਚਾਰੀ ਦਾ ਕੀ ਬਣਿਆ?
ਮੰਮੀ, ਮੈਨੂੰ ਤੇ ਆਪ ਨਹੀਂ ਪਤਾ ਹੁਣ ਵੀ ਉਹਦਾ ਕੀ ਬਣਿਆ ਤੇ ਕੀ ਨਹੀਂ, ਨਾ ਮੇਰੀ ਉਹਦੇ ਨਾਲ ਗੱਲ ਹੋਈ ਹੈ। ਰਿਸ਼ਤਾ ਤੇ ਇਹਨਾਂ ਨੇ ਤੋੜਤਾ ਸੀ ਮੇਰੇ ਘਰਦਿਆਂ ਨੇ।
ਦੱਸ, ਉਹ ਬਗਾਨੀ ਧੀ ਕਿੱਦਾਂ ਰੋ ਰੋ ਕੇ, ਉਹਦਾ ਮਾਂ ਪਿਓ ਕੀ ਕਰਦਾ ਹੋਊਗਾ? ਤੂੰ ਤਾਂ ਵਸਣ ਲੱਗ ਪਈ ਆਪਣੀ ਧੀ, ਉਹਨਾਂ ਨੇ ਵਸਾ ਲਈ ਤੇ ਉਹ ਵਿਚਾਰੇ ਇੱਕ ਘਰ ਰੋਂਦੇ ਫਿਰਦੇ ਹੋਣੇ ਆ।
ਮੰਮੀ,
ਕੀ ਕਰਤੂਤਾਂ ਕਰਨ ਡਏ ਤੁਸੀਂ, ਦੱਸ।
ਮੈਨੂੰ ਪਤਾ ਸਾਡੇ ਕੋਲ ਗਲਤੀ ਹੋਈ ਆ, ਪਰ ਮੰਮੀ ਜੀ, ਮੈਂ ਇਹਨਾਂ ਨੂੰ ਮਨਾ ਕਰਤਾ ਸੀ ਕਿ ਜਿੱਥੇ ਮੇਰੇ ਘਰ ਦੇ ਕਹਿਣਗੇ ਮੈਂ ਉੱਥੇ ਰਿਸ਼ਤਾ ਕਰਨਾ। ਤੇ ਫਿਰ ਵਿਚੋਲੇ ਪਾ ਕੇ ਸਾਰੀ ਗੱਲ ਹੋ ਗਈ। ਉਹ ਤੇ ਰਿਸ਼ਤਾ ਹੋ ਹੀ ਜਾਣਾ ਸੀ ਜੇ ਮੇਰੀ ਭਾਬੀ ਨੇ ਇਹਨਾਂ ਨੂੰ ਪਹਿਲਾਂ ਨਾ ਵੇਖਿਆ ਹੁੰਦਾ ਤੇ।
ਇਹ ਤਾਂ ਵੱਢਣ ਵਢਾਉਣ ਤੱਕ ਜਾਣ ਡਿਆ ਸੀ, ਮਰਨ ਤੱਕ ਜਾਣ ਡਿਆ ਸੀ। ਪਤਾ ਨਹੀਂ ਇਹਨੂੰ ਕੀ ਇੱਕ ਗੱਲ ਵੀ ਅੱਗ ਲੱਗੀ ਵੀ ਮੈਂ ਵਿਆਹ ਕਰਾ ਲਾਂ, ਵਿਆਹ ਕਰਾ ਲਾਂ। ਵੇਖ ਲਾ ਹੁਣ ਵਿਆਹ ਕਰਾ ਕੇ, ਆਹ ਹੀ ਉਹ ਵਿਆਹ ਦੇ ਵਿੱਚ ਇੱਕ ਘਰ ਉਜਾੜ ਦਿੱਤਾ ਤਾਂ ਆਪਣਾ ਵਸਾ ਕੇ ਤੇ ਬਹਿ ਗਏ ਤੁਸੀਂ।
ਲੱਲਾ ਪਾ ਲਿਆ ਈ ਫਸਾ, ਤੈਨੂੰ ਕਿਹਨੇ ਆਖਿਆ ਇਹੋ ਜਿਹੀ?
ਯਾਰ, ਮੈਂ ਤੇ ਮੰਮੀ ਨਾਲ ਉਦਾਂ ਗੱਲ ਕਰਨ ਡਈ। ਮੰਮੀ ਜਦੋਂ ਮੈਨੂੰ ਕਹਿੰਦੀ ਆ ਵੀ ਤੂੰ ਧੀ ਬਣ ਕੇ ਰਹਿ, ਤੇ ਫਿਰ ਧੀਆਂ ਮਾਵਾਂ ਨੂੰ ਗੱਲਾਂ ਦੱਸਦੀਆਂ
ਓਏ, ਉਹ ਗੱਲਾਂ ਕਿਹੜੀਆਂ ਹੋਈਆਂ? ਉਹ ਦੱਸਣ ਵਾਲੀਆਂ ਵਾ? ਮੈਂ ਲੁਕਾਈਆਂ ਸੀ। ਮੈਂ ਤੇ ਪੋਲ ਨਹੀਂ ਖੁੱਲ੍ਹਣ ਦੇਣ ਡਿਆ, ਤੂੰ ਤੇ ਆਣ ਕੇ ਸਾਰੀ ਫਿਲਮ ਹੀ ਸੁਣਾਤੀ ਆ।
ਗੱਲ ਹੀ ਦੱਸੀ ਆ ਮਾੜੀ ਜਿਹੀ।
ਚੰਗੀ ਗੱਲ ਦੱਸੀ ਓ। ਹੁਣ ਇਹ ਕਲੇਸ਼ ਨਹੀਂ ਮੁੱਕਣਾ ਵੇਖੀਂ 2 ਮਹੀਨੇ ਇੱਥੋਂ।
ਮਿਹਣੇ ਵੱਜਣੇ, ਮੈਨੂੰ ਵੀ ਪਤਾ ਵਾ।
ਫਿਰ ਖਾ ਲੈ, ਸੁਣ ਲਈ ਮਿਹਣੇ, ਸੁਣ ਲਈ, ਤੂੰ ਆਹ ਗੱਲ ਦੱਸੀ ਆ।
ਮੰਮੀ ਵੀ ਬੜੀ ਚਲਾਕ ਵਾ, ਗੱਲ ਪੁੱਛਣ ਦੀ ਮਾਰੀ ਓਦਾਂ ਮੈਨੂੰ ਕਹਿੰਦੀ ਰਹਿੰਦੀ ਤੂੰ ਮੇਰੀ ਧੀ ਆ ਧੀ, ਤੇ ਜਦੋਂ ਪੁੱਛ ਲੈਂਦੀ ਉਦੋਂ ਮਿਹਣੇ ਮਾਰਨ ਵਾਲੀ ਮੈਨੂੰ ਨੂੰਹ ਬਣਾ ਲੈਂਦੀ ਆ ਫਿਰ।
ਆ ਵੇਖ ਮੰਨੇ, ਕੁੜੀ ਫੋਟੋ ਪਾਈ ਉਹਨਾਂ ਨੇ।
ਕੁੜੀ ਵੇਖ ਲਓ ਤੁਸੀਂ।
ਅਸੀਂ ਤੇ ਵੇਖ ਲਈ, ਵਿਆਹ ਤੂੰ ਨਾ, ਤੂੰ ਵੇਖ ਹੁਣ।
ਵੀਰ ਜੀ, ਜਿਹੜੇ ਦਿਲ ਨੂੰ ਲੱਗੀ ਹੋਏ ਨਾ ਕੁੜੀ, ਉਹ ਸੋਹਣੀ ਲੱਗਦੀ ਆ, ਜਿੰਨੇ ਮਰਜ਼ੀ ਵਿਖਾਲੀ ਜਾਓ, ਜਿੱਥੇ ਕਰਨਾ ਕਰ ਦੋ।
ਦਿਲ ਨੂੰ ਜਿਹੜੀ ਲੱਗੀ ਸੀ ਤੈਨੂੰ ਕਹੇ ਉੱਥੇ ਕਰਦਾ, ਤੂੰ ਕਿਹੜੀ ਮੰਨੀ ਮੇਰੀ ਉਦੋਂ?
ਵੀਰ, ਭਾਬੀ ਨੇ ਹੁਣ ਦਿੱਤਾ ਰਿਸ਼ਤਾ।